H-1B visa ਨਿਯਮਾਂ ਨੂੰ ਸਖਤ ਕਰਨ ਤੋਂ ਬਾਅਦ ਟਰੰਪ ਪ੍ਰਸ਼ਾਸਨ ਹੁਣ ਵਿਦੇਸ਼ੀ ਵਿਦਿਆਰਥੀਆਂ ਦੇ ਲਈ ਵਿਕਲਪਿਕ ਪ੍ਰੈਕਟੀਕਲ ਸਿਖਲਾਈ ਪ੍ਰੋਗਰਾਮ ਤੇ ਨਜ਼ਰ ਰੱਖ ਰਿਹਾ ਹੈ, ਜੋ ਸੰਭਾਵੀ ਤੌਰ ਤੇ F1 ਤੋਂ H-1B visa ਤੱਕ ਦੇ ਰਸਤੇ ਨੂੰ ਵਿਗਾੜ ਸਕਦਾ ਹੈ। OPT programme ਦੀ ਪ੍ਰਸਤਾਵਿਤ ਸਮਾਪਤੀ ਜਾਂ ਫਿਰ ਪਾਬੰਦੀ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਨੌਕਰੀਆਂ ਦੀਆਂ ਸੰਭਾਵਨਾਵਾਂ ਅਤੇ ਅਮਰੀਕੀ ਯੂਨੀਵਰਸਿਟੀਆਂ ਦੀਆਂ ਵਿਸ਼ਵ ਵਿਆਪੀ ਪ੍ਰਤਿਭਾ ਨੂੰ ਆਕਰਸ਼ਿਤ ਕਰਨ ਦੀ ਯੋਗਤਾ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰ ਸਕਦੀ ਹੈ। ਅਗਲੇ ਸਾਲ America ਦੇ ਵਿੱਚ ਹੋਣ ਵਾਲੀਆਂ ਮੱਧਕਾਲੀ ਚੋਣਾਂ ਤੋਂ ਪਹਿਲਾਂ ਟਰੰਪ ਪ੍ਰਸ਼ਾਸਨ ਦਾ MAGA ਜ਼ੋਰ-ਜ਼ੋਰ ਫੜ ਰਿਹਾ ਹੈ ਅਤੇ ਨਾਲ ਹੀ H-1B visa ਪ੍ਰਣਾਲੀ ਸੰਬੰਧੀ ਦੇ ਮੁੱਖ ਵਿਕਾਸ ਪਹਿਲਾਂ ਹੀ ਮੌਜੂਦ ਨੇ, ਜਿਹਦੇ ਨਾਲ ਅਮਰੀਕੀ ਫਰਮਾਂ ਦੇ ਲਈ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਤੇ ਰੱਖਣਾ ਮੁਸ਼ਕਲ ਹੋ ਗਿਆ ਹੈ। ਦੱਸਦੀ ਹਰੇਕ ਵਿਦੇਸ਼ੀ ਕਰਮਚਾਰੀ ਦੇ ਲਈ $1 ਲੱਖ ਦੀ H-1B petition fees ਦੀ ਸ਼ੁਰੂਆਤ ਅਮਰੀਕੀ ਕੰਪਨੀਆਂ ਦੇ ਲਈ ਇਸ ਨੂੰ ਹੋਰ ਮਹਿੰਗਾ ਬਣਾ ਦੇਵੇਗੀ, ਜਦੋਂ ਕਿ ਦੂਜਾ ਪ੍ਰਸਤਾਵ ਤਨਖਾਹ ਆਧਾਰਿਤ ਚੋਣ ਪ੍ਰਕਿਰਿਆ ਨੂੰ ਸ਼ੁਰੂ ਕਰਨ ਦਾ ਹੈ। ਅਮਰੀਕੀ ਕੰਪਨੀਆਂ ਨੂੰ ਜਾਂ ਤਾਂ ਉੱਚ ਤਨਖਾਹ।